ਤੇ ਫਿਰ ਜ਼ਿੰਦਗੀ ਦਾ ਤੀਜਾ ਪਹਿਰ ਜਿਹੜਾ ਹੈ ਉਹ ਹੈ ਮਨੁੱਖ ਦਾ ਬੁਢੇਪਾ। ਬੁਢੇਪਾ ਮਨੁੱਖ ਦੇ ਉੱਤੇ ਆਉਂਦਾ ਏ ਤੇ ਯਾਦ ਰੱਖਿਓ, ਇਹ ਬੁਢੇਪਾ ਜਿਹੜਾ ਹੈ ਨਾ, ਇਹ ਮਨੁੱਖ ਦੀ ਜ਼ਿੰਦਗੀ ਦਾ ਆਖਰੀ ਪੜਾਅ ਵੀ ਹੈ। ਤੇ ਸਤਿਗੁਰ ਮਹਾਰਾਜ ਕਹਿੰਦੇ ਨੇ, 40 ਪੁਰ ਹੋਏ, 85 ਪੱਗ ਖਿੱਸੇ, 60 ਕੇ ਬੁਢੇਪਾ ਆਵੇ। ਵੀ 60 ਸਾਲਾਂ ਦਾ ਹੋਇਆ ਤੇ ਫਿਰ ਇਹਦਾ ਬੁਢੇਪਾ ਆ ਗਿਆ। ਤੇ ਯਾਦ ਰੱਖਿਓ, ਬੁਢੇਪੇ ਦੀਆਂ ਦੋ ਤਸਵੀਰਾਂ ਸਤਿਗੁਰੂ ਜੀ ਨੇ ਸਾਡੇ ਸਨਮੁਖ ਰੱਖੀਆਂ ਨੇ। ਬੁਢੇਪੇ ਦੀਆਂ ਦੋ ਤਸਵੀਰਾਂ ਨੇ। ਇੱਕ ਤਸਵੀਰ ਸਤਿਗੁਰੂ ਜੀ ਨੇ ਜਿਹੜੇ ਦੁਨੀਆ ਦੇ ਲੋਕ ਬੁਢੇਪੇ ਗੁਜ਼ਾਰਦੇ ਨੇ ਉਹ ਰੱਖੀ ਹੈ। ਦੂਜੀ ਤਸਵੀਰ ਸਤਿਗੁਰੂ ਜੀ ਨੇ ਉਹ ਵੀ ਰੱਖੀ ਹੈ ਵੀ ਬੁਢੇਪਾ ਸਫਲ ਕਿਵੇਂ ਹੋਵੇਗਾ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ, ਸਦਾ ਸਦਾ ਹਰ ਗੁਣ ਰਵੇ। ਉਹ ਪ੍ਰਮਾਤਮਾ ਦੇ ਸਦਾ ਹੀ ਗੁਣ ਰਹਿੰਦੇ ਨੇ, ਉਹਨਾਂ ਦਾ ਧਿਆਨ ਪ੍ਰਮਾਤਮਾ ਦੇ ਨਾਲ ਜੁੜਿਆ ਰਹਿੰਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਉਹਨਾਂ ਦੀ ਸੁਰਤ ਪਰਮਾਤਮਾ ਦੇ ਨਾਲ ਜੁੜੀ ਰਹਿੰਦੀ ਹੈ। ਇੱਕ ਬੁਢੇਪਾ ਆਇਆ ਜਿਨ੍ਹਾਂ ਨੇ ਸਫਲ ਕਰ ਲਿਆ। ਪਰ ਯਾਦ ਰੱਖਿਓ, ਬੁਢੇਪਾ ਜਿਹਨੂੰ ਸਤਿਗੁਰੂ ਜੀ ਦੀ ਪਾਵਨ ਬਾਣੀ ਨੇ ਇੱਕ ਰੋਗ ਵੀ ਕਿਹਾ। ਇਹ ਪਹਿਲੀ ਤਸਵੀਰ ਹੈ ਬੁਢੇਪੇ ਦੀ, ਜਦੋਂ ਮਨੁੱਖ ਰੋਗ ਦੇ ਵਿੱਚ ਗਰਸਿਆ ਜਾਂਦਾ ਹੈ, ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ ਨੇ ਬੁਢੇਪੇ ਦੇ ਵਿੱਚ ਮਨੁੱਖ ਰੋਗੀ ਹੋ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਨੇ ਸਮਝਾਉਣਾ ਵੀ ਕੀਤਾ ਵੀ ਸੱਜਣਾ, ਜਿੰਨੀ ਦੇਰ ਤੱਕ ਤੇਰੇ ਤੇ ਜਵਾਨੀ ਹੈ, ਉਸ ਤੋਂ ਬੁਢੇਪਾ ਆਵੇ ਉਸ ਤੋਂ ਪਹਿਲਾਂ ਪਹਿਲਾਂ ਪ੍ਰਮਾਤਮਾ ਨੂੰ ਜਪ ਲੈ। ਜਬ ਲਗ ਜਰਾ ਰੋਗ ਨਹੀਂ ਆਇਆ। ਜਰਾ ਕਹਿੰਦੇ ਨੇ ਬੁਢੇਪਾ, ਸਤਿਗੁਰ ਕਹਿੰਦੇ ਨੇ ਬੁਢੇਪਾ ਰੋਗ ਹੈ, ਇਹ ਰੋਗ ਆਵੇ ਉਸ ਤੋਂ ਪਹਿਲਾਂ ਪਰਮਾਤਮਾ ਨੂੰ ਜਪ ਲੈ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਵਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਪਰਮਾਤਮਾ ਨੂੰ ਜਪ ਲੈ, ਕਿਉਂਕਿ ਇਹ ਬੁਢੇਪਾ ਆਏਗਾ ਨਾ ਤੇ ਬੁਢੇਪੇ ਨੇ ਤੇਰਾ ਸਭ ਕੁਝ ਲੈ ਜਾਣਾ, ਬੁਢੇਪੇ ਨੇ ਸਭ ਕੁਝ ਲੈ ਜਾਣਾ। ਜ਼ਰਾ ਜੋਬਨ, ਜਰਾ ਜੋਬਨ ਚਲਾ ਗਿਆ ਤੇ ਕਾਲ ਨੇ ਗ੍ਰਸ ਲਿਆ, ਬੁਢੇਪੇ ਰੂਪੀ ਕਾਲ ਨੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਫਿਰ ਮੌਤ ਦਾ ਡੰਡ ਜਿਹੜਾ ਨਾ, ਮਿਰਤੂ ਮੌਤ ਦਾ ਡੰਡ ਉਹ ਤੇਰੇ ਸਿਰ ਦੇ ਉੱਤੇ ਆ ਕੇ ਟਪਕਣ ਲੱਗ ਪੈਣਾ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਬੁਢੇਪਾ ਆਵੇ ਇਸ ਤੋਂ ਪਹਿਲਾਂ ਪਹਿਲਾਂ ਪਰਮਾਤਮਾ ਨੂੰ ਜਪ ਲੈ, ਕਿਉਂਕਿ ਭਗਤ ਭੀਖਣ ਜੀ ਸਾਡੇ ਸਨਮੁਖ ਰੱਖਦੇ ਨੇ ਵੀ ਬੁਢੇਪੇ ਦੇ ਵਿੱਚ ਮਨੁੱਖ ਜਿਹੜਾ ਹੈ ਉਹਦੀ ਜੀਵਨ ਕਿਹੋ ਜਿਹਾ ਹੈ। ਨੈਣੋ ਨੀਰ ਬਹੇ ਤਨ ਖੀਨਾ, ਭਏ ਕੇਸ ਤੁਧ ਬਾਨੀ, ਰੁਦਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਣੀ। ਬੁਢੇਪਾ ਆਇਆ, ਨੈਣਾਂ ਦੇ ਵਿੱਚੋਂ ਨੀਰ ਪਾਣੀ ਵਗਦਾ ਏ, ਦਿਖਾਈ ਨਹੀਂ ਦਿੰਦਾ।
ਕੰਠ ਜਿਹੜਾ ਹੈ ਇਹਦੇ ਵਿੱਚ ਬਲਗਮ ਹਮੇਸ਼ਾ ਜੰਮੀ ਰਹਿੰਦੀ ਹੈ, ਮਨੁੱਖ ਬੋਲ ਨਹੀਂ ਸਕਦਾ। ਬੁਢੇਪੇ ਦੇ ਵਿੱਚ ਇਹ ਹੁੰਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਜਿੱਥੇ ਇਹ ਬੁਢੇਪਾ ਇਹੋ ਜਿਹੀ ਹਾਲਾਤ ਸਾਡੀ ਪੈਦਾ ਕਰਦਾ ਏ, ਉੱਥੇ ਸਤਿਗੁਰੂ ਮਹਾਰਾਜ ਕਹਿੰਦੇ ਬੁਢੇਪਾ ਜਿਹੜਾ ਮਨੁੱਖ ਨੂੰ ਸੁੰਦਰਤਾ ਨੂੰ ਵੀ ਗਵਾ ਲੈਂਦਾ ਏ। ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਤੇਰੇ ਸੁੰਦਰ ਦੰਦ ਸਨ, ਉੱਜਲ ਮੋਤੀ ਸੋਹਣੇ, ਰਤਨਾਂ ਨਾਲ ਜੜਨ, ਤਿੰਨ ਜਰ ਵੈਰੀ ਨਾਨਕਾ ਜੇ ਬੁੱਢੇ ਥੀ ਮਰਨ। ਦੰਦ ਬੜੇ ਸੁੰਦਰ ਲੱਗਦਾ ਸੀ, ਬੁਢੇਪਾ ਆਇਆ ਇਹ ਚਲੇ ਗਏ। ਨੈਣ ਬੜੇ ਸੁੰਦਰ ਸਨ, ਉਹ ਵੀ ਉਹਦੇ ਉੱਤੇ ਝੁਰੜੀਆਂ ਪੈ ਗਈਆਂ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਨੈਣ ਵੀ ਅੰਦਰ ਨੂੰ ਵਸ ਗਏ, ਦੰਦ ਵੀ ਚਲੇ ਗਏ, ਕਿਉਂਕਿ ਇਹ ਸਾਰਾ ਬੁਢੇਪੇ ਦੀ ਨਿਸ਼ਾਨੀ ਹੈ। ਸਤਿਗੁਰੂ ਮਹਾਰਾਜ ਨੇ ਜ਼ਿੰਦਗੀ ਦੇ ਪਹਿਰ ਨੂੰ ਸਾਡੇ ਸਨਮੁਖ ਰੱਖਦਿਆਂ ਇਹ ਵੀ ਗੱਲ ਸਮਝਾ ਦਿੱਤੀ। ਸਤਿਗੁਰੂ ਮਹਾਰਾਜ ਕਹਿੰਦੇ ਨੇ ਚੌਥੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ ਬਿਰਧ ਪਿਆ ਤਨ ਖੀਨ। ਜ਼ਿੰਦਗੀ ਦਾ ਚੌਥਾ ਪਹਿਰ ਮਨੁੱਖ ਦੇ ਉੱਤੇ ਬਿਰਧ ਅਵਸਥਾ ਆਈ, ਬੁਢੇਪਾ ਆਇਆ, ਤਨ ਜਿਹੜਾ ਸੀ ਨਾ ਉਹ ਛਿੱਜਣ ਲੱਗ ਪਿਆ। ਬੁਢੇਪਾ ਹੁਣ ਹੱਥ ਨਹੀਂ ਸਾਥ ਦਿੰਦੇ, ਪੈਰ ਸਾਥ ਨਹੀਂ ਦਿੰਦੇ, ਕੰਨ ਸਾਥ ਨਹੀਂ ਦਿੰਦੇ, ਅੱਖਾਂ ਸਾਥ ਨਹੀਂ ਦਿੰਦੀਆਂ। ਇਹ ਸਾਰੇ ਬੁਢੇਪੇ ਦੀ ਨਿਸ਼ਾਨੀ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਚੌਥੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ ਬਿਰਧ ਪਿਆ ਤਨ ਖੀਨ, ਅੱਖੀ ਅੰਧ ਨਾ ਦਿਸਈ ਵਣਜਾਰਿਆ ਮਿੱਤਰਾ, ਕੰਨੀ ਸੁਣੇ ਨਾ ਵੈਣ, ਅੱਖੀ ਅੰਧ ਜੀਭ ਰਸ ਨਾਹੀ ਰਹੇ ਪਰਾਕੂ ਤਾਣਾ। ਹੁਣ ਕੰਨਾਂ ਰਾਹੀਂ ਕੁਝ ਨਹੀਂ ਸੁਣਦਾ ਜੇ, ਘੱਟ ਸੁਣਦਾ। ਪੋਤੇ ਪੋਤਰੀਆਂ ਕੁਝ ਕਹਿੰਦੇ ਨੇ ਤੇ ਇਹ ਸਮਝ ਕੁਝ ਹੋਰ ਲੈਂਦਾ ਏ, ਇਹ ਬੋਲਦਾ ਕੁਝ ਹੋਰ ਹੈ, ਪਰੰਤੂ ਇਹਦੀ ਆਵਾਜ਼ ਜਿਹੜੀ ਆ ਉਹ ਸਪਸ਼ਟ ਨਹੀਂ ਹੁੰਦੀ। ਸਤਿਗੁਰੂ ਮਹਾਰਾਜ ਕਹਿਣ ਲੱਗੇ ਬੁਢੇਪਾ ਆ ਗਿਆ। ਤੇ ਯਾਦ ਰੱਖਿਓ ਬੁਢੇਪੇ ਦਾ ਔਗਣ ਹੈ, ਕਿਉਂਕਿ ਬੁਢੇਪੇ ਦੇ ਵਿੱਚ ਮਨੁੱਖ ਥੱਕਿਆ ਹਾਰਿਆ ਹੁੰਦਾ ਏ। ਜਵਾਨੀ ਪਹਿਰਾ ਮਾਨੋ ਇਹਦਾ ਸਿਖਰ ਹੈ, ਤੇ ਜਦੋਂ ਮਨੁੱਖ ਸਿਖਰ ਤੇ ਚੜ੍ਹਦਾ, ਮਾਨੋ ਕਿਸੇ ਪਹਾੜੀ ਦੇ ਉੱਤੇ ਚੜ੍ਹਦਾ, ਤੇ ਚੜ੍ਹਦਿਆਂ ਚੜ੍ਹਦਿਆਂ ਆਖਰ ਜਦੋਂ ਪੱਗ ਖਿੱਸੇ ਸੱਠੀ ਕੇ ਬੁਢੇਪਾ ਆਵੇ, ਕਿਉਂਕਿ ਥੱਲੇ ਨੂੰ ਆਉਣਾ ਹੀ ਹੈ, ਤੇ ਮਾਨੋ ਪਹਾੜ ਤੋਂ ਥੱਲੇ ਉਤਰ ਆਇਆ। ਹੁਣ ਇੰਨੀ ਤਾਕਤ ਵੀ ਨਹੀਂ ਕਿ ਮੁੜ ਪਹਾੜ ਦੇ ਉੱਤੇ ਚੜ੍ਹ ਸਕੇ, ਤੇ ਜਿਹੜਾ ਪਹਾੜ ਦੇ ਉੱਤੇ ਕੰਮ ਕਰਨਾ ਸੀ ਜਾ ਕੇ ਉਹ ਕਰ ਵੀ ਨਾ ਸਕਿਆ। ਤੇ ਫਿਰ ਕੀ ਰਹਿ ਗਿਆ? ਪਛਤਾਵਾ, ਕਿਉਂਕਿ ਮੰਜ਼ਿਲ ਨਹੀਂ ਮਿਲੀ। ਜੇ ਮੰਜ਼ਿਲ ਮਿਲ ਜਾਂਦੀ ਤੇ ਫਿਰ ਕੋਈ ਪਛਤਾਵਾ ਨਹੀਂ ਸੀ ਹੋਣਾ, ਭਾਵੇਂ ਤਨ ਜਿਹੜਾ ਸੀ ਉਹ ਬੇਆਰਾਮਾ ਹੋ ਜਾਂਦਾ, ਤਨ ਜਿਹੜਾ ਸੀ ਉਹ ਥਕੇਵੇਂ ਦੇ ਵਿੱਚ ਹੁੰਦਾ, ਕੋਈ ਪਰਵਾਹ ਨਹੀਂ ਸੀ, ਪਰ ਮੰਜ਼ਿਲ ਮਿਲੀ ਕੋਈ ਨਾ, ਤਨ ਦੇ ਉੱਤੇ ਥਕੇਵਾਂ ਆ ਗਿਆ ਤੇ ਫਿਰ ਪਛਤਾਵਾ ਰਹਿ ਗਿਆ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਇਹ ਪਛਤਾਵਾ ਤੇਰੇ ਹਿਰਦੇ ਦੇ ਵਿੱਚ ਨਾ ਰਹੇ, ਇਸ ਤੋਂ ਪਹਿਲਾਂ ਪਹਿਲਾਂ ਤੂੰ ਆਪਣੀ ਜਵਾਨੀ ਤੇ ਬੁਢੇਪਾ ਆਉਣ ਤੋਂ ਪਹਿਲਾਂ ਪ੍ਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜ ਲੈ, ਤੇਰਾ ਜੀਵਨ ਜਿਹੜਾ ਹੈ ਉਹ ਸਫਲ ਹੋ ਜਾਵੇ। ਸਤਿਗੁਰੂ ਮਹਾਰਾਜ ਕਹਿੰਦੇ ਨੇ ਕਰਨੋ ਹੋਤੋ ਸੋ ਨਾ ਕੀਓ, ਪਰਿਓ ਲੋਭ ਕੇ ਫੰਦ, ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ। ਸਤਿਗੁਰੂ ਮਹਾਰਾਜ ਕਹਿਣ ਲੱਗੇ ਜਦੋਂ ਕਰਨਾ ਸੀ ਤੇ ਉਸ ਵਕਤ ਤੂੰ ਕਰ ਨਾ ਸਕਿਆ, ਉਦੋਂ ਲੋਭ ਦੇ ਵਿੱਚ ਫਸਿਆ ਰਿਹਾ, ਤੇ ਹੁਣ ਬੁਢੇਪਾ ਆ ਗਿਆ, ਹੁਣ ਤੇ ਪਛਤਾਵਾ ਹੀ ਰਹਿ ਗਿਆ, ਹੁਣ ਤੂੰ ਕੁਝ ਨਹੀਂ ਕਰ ਸਕਦਾ। ਇਹ ਦੁਨੀਆ ਦੀ ਤਸਵੀਰ ਸਤਿਗੁਰੂ ਜੀ ਬਾਣੀ ਦੇ ਅੰਦਰ ਸਾਡੇ ਸਨਮੁਖ ਰੱਖਦੇ ਨੇ, ਕਿਉਂਕਿ ਜੀਵਨ ਤੇ ਬੜਾ ਕੀਮਤੀ ਸੀ, ਪਰ ਇਹਨੇ ਉਸ ਕੀਮਤੀ ਜੀਵਨ ਨੂੰ ਕੌਡੀਆਂ ਦੇ ਭਾਅ ਵੇਚ ਕੇ ਤੇ ਆਪਣਾ ਬਰਬਾਦ ਕਰ ਲਿਆ। ਸਤਿਗੁਰੂ ਮਹਾਰਾਜ ਕਹਿਣ ਲੱਗੇ ਬੁਢੇਪੇ ਦਾ ਇੱਕ ਔਗਣ ਹੋਰ ਵੀ ਜਿਹੜਾ ਉਹ ਇਹੋ ਜਿਹਾ ਹੈ ਕਿ ਬਚਪਨ ਤੋਂ ਲੈ ਕੇ ਜਵਾਨੀ, ਜਵਾਨੀ ਤੋਂ ਲੈ ਕੇ ਬੁਢੇਪੇ ਤੱਕ ਪਹੁੰਚਦਿਆਂ ਪਹੁੰਚਦਿਆਂ ਮਨੁੱਖ ਬਹੁਤ ਸਾਰਾ ਗਿਆਨ ਹਾਸਲ ਕਰ ਲੈਂਦਾ। ਜੇ ਤੇ ਉਹ ਗਿਆਨ ਨੂੰ ਵੰਡ ਦੇਵੇ ਮਨੁੱਖਤਾ ਦੇ ਅੰਦਰ, ਕਿਉਂਕਿ ਪੂਰਨ ਮਨੁੱਖ ਕੋਈ ਵੀ ਨਹੀਂ ਹੁੰਦਾ, ਭਾਵੇਂ ਉਹ ਬੁਢੇਪੇ ਤੱਕ ਆ ਜਾ, ਗਿਆਨ ਭਾਵੇਂ ਕਰ ਲਿਆ, ਪਰ ਗਿਆਨ ਫਿਰ ਜੇ ਹੰਕਾਰ ਦੇ ਵਿੱਚ ਬਦਲ ਗਿਆ ਤੇ ਯਾਦ ਰੱਖਿਓ ਫਿਰ ਇਹ ਬੁਢੇਪਾ ਰੁਲ ਜਾਏਗਾ। ਬੁਢੇਪੇ ਦਾ ਇਹ ਵੀ ਔਗਣ ਹੈ, ਗਿਆਨ ਜਦੋਂ ਉਹਦੇ ਉੱਤੇ ਹੰਕਾਰ, ਤੇ ਫਿਰ ਮਨੁੱਖ ਸੋਚਦਾ ਜੋ ਮੈਂ ਕਹਿੰਦਾ ਉਹ 100% ਸੱਚ ਹੈ ਤੇ ਮੇਰੀ ਗੱਲ ਸਾਰੇ ਹੀ ਮੰਨਣ, ਤੇ ਕਿਸੇ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਬੁਢੇਪੇ ਦੇ ਵਿੱਚ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਇਹ ਬੁਢੇਪੇ ਦਾ ਔਗਣ ਹੋ ਜਾਇਆ ਕਰਦਾ ਹੈ, ਇਹ ਬੁਢੇਪੇ ਦਾ ਔਗਣ ਹੋ ਜਾਇਆ ਕਰਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਸਿਰ ਖਾਕ ਛਾਨੇ, ਸਿਰ ਖਾਕ ਛਾਣਦਾ ਰਿਹਾ ਸਾਰੀ ਉਮਰ, ਪਰ ਜਿਨ੍ਹਾਂ ਦੇ ਕਾਰਨ ਇਹ ਖਾਕ ਛਾਣਦਾ ਰਿਹਾ, ਸਤਿਗੁਰੂ ਮਹਾਰਾਜ ਕਹਿਣ ਲੱਗੇ ਹੁਣ ਉਹ ਲੋਕ ਆਖਾ ਨਹੀਂ ਮੰਨਦੇ। ਵਿਧਾਤਾ ਸਿੰਘ ਤੀਰ ਨੇ ਇੱਕ ਗੱਲ ਕਹੀ ਸੀ, ਕਹਿਣ ਲੱਗੇ ਵਰਿਆਮ ਕਦੇ ਇਹ ਸੋਹਣਾ ਸੀ, ਜੋ ਕਹਿੰਦਾ ਸੀ ਉਹ ਕਰਦਾ ਸੀ, ਪੁੱਤ ਹੱਥੀਂ ਛਾਵਾਂ ਕਰਦੇ ਸਨ, ਇਹ ਜਿੱਥੇ ਵੀ ਜਾ ਬਹਿੰਦਾ ਸੀ, ਇਹ ਆਪਣੇ ਘਰ ਦਾ ਰਾਜਾ ਸੀ, ਸਭ ਇਸ ਦਾ ਪਾਣੀ ਭਰਦੇ ਸਨ, ਇਹਦਾ ਸਾਰੇ ਪਾਣੀ ਭਰਦੇ ਸਨ, ਇਹ ਘਰ ਦਾ ਰਾਜਾ ਸੀ। ਪਰ ਹੁਣ ਬੁਢੇਪਾ ਆ ਗਿਆ, ਹੁਣ ਇਸ ਤੋਂ ਤੁਰਿਆ ਜਾਂਦਾ ਨਹੀਂ, ਹੁਣ ਇਹਦੇ ਕੋਲ ਤੁਰਿਆ ਜਾਂਦਾ ਨਹੀਂ, ਤੇ ਕੋਈ ਇਹਦਾ ਆਖਾ ਜਿਹੜਾ ਹੈ ਉਹ ਵੀ ਨਹੀਂ ਮੰਨਦਾ। ਤੇ ਫਿਰ ਆਖਰ ਉਹੀ ਧੀਆਂ ਪੁੱਤਰ ਜਿਨ੍ਹਾਂ ਵਾਸਤੇ ਸਾਰੀ ਉਮਰ ਗਵਾ ਦਿੱਤੀ, ਤੇ ਫਿਰ ਆਖਰ ਉਹ ਕਹਿ ਦਿੰਦੇ ਨੇ, ਕਹਿੰਦੇ ਨੇ ਇਹ ਮੰਜੀਓਂ ਉੱਠਣ ਜੋਗਾ ਨਹੀਂ, ਐਵੇਂ ਹੀ ਬੁੜਬੁੜ ਕਰਦਾ ਏ। ਤਦ ਨੂੰਹਾਂ ਪੁੱਤਰ ਕਹਿੰਦੇ ਨੇ ਹੁਣ ਬੁੱਢੜਾ ਕਿਉਂ ਨਹੀਂ ਮਰਦਾ ਏ। ਇਹ ਹਾਲਾਤ ਬਣ ਜਾਂਦੀ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਇਹ ਵੀ ਬੁਢੇਪੇ ਦਾ ਔਗਣ ਹੈ, ਸਭ ਸਾਥ ਛੱਡ ਜਾਂਦੇ ਨੇ। ਫਿਰ ਬੁਢੇਪੇ ਦਾ ਇਹ ਔਗਣ ਇਹ ਵੀ ਹੈ ਕਿ ਜਦੋਂ ਬਚਪਨ ਵਿੱਚ ਸੀ, ਇਹਦੇ ਅੱਗੇ ਜਵਾਨੀ ਦਿਸਦੀ ਸੀ, ਇਹਨੂੰ ਜਵਾਨੀ ਦੇ ਵਿੱਚ ਆਇਆ ਤੇ ਜਵਾਨੀ ਦੇ ਅੱਗੇ ਫਿਰ ਇਹਨੂੰ ਬੁਢੇਪਾ ਦਿਸਦਾ ਸੀ, ਕੁਝ ਦਿਸਦਾ ਸੀ। ਪਰ ਹੁਣ ਜਦੋਂ ਬੁਢੇਪੇ ਵਿੱਚ ਆਇਆ ਨਾ, ਹੁਣ ਇਹਨੂੰ ਕੋਈ ਆਸ ਨਹੀਂ। ਹੁਣ ਕੀ ਦਿਸਦਾ? ਹੁਣ ਅੱਗੇ ਮੌਤ ਦਿਸਦੀ ਹੈ। ਇੱਕ ਸ਼ਾਇਰ ਲਿਖਦਾ ਹੈ, ਏ ਮੇਰੇ ਮੌਲਾ ਤੇਰੀ ਦੁਨੀਆ ਫਾਨੀ ਦੇਖੀ, ਜਹਾਂ ਹਰ ਕੁਝ ਆਣੀ ਜਾਨੀ ਵੇਖੀ, ਜੋ ਜਾ ਕੇ ਨਾ ਆਏ ਉਹ ਜਵਾਨੀ ਦੇਖੀ, ਜੋ ਆਕੇ ਨਾ ਜਾਏ ਉਹ ਬੁਢੇਪਾ ਦੇਖਾ। ਜਵਾਨੀ ਚਲੀ ਜਾਵੇ ਮੁੜ ਕੇ ਨਹੀਂ ਆਉਂਦੀ, ਬੁਢੇਪਾ ਆ ਜਾਵੇ ਤੇ ਮੁੜ ਕੇ ਜਾਂਦਾ ਨਹੀਂ ਹੈ। ਇਸ ਤੋਂ ਬਾਅਦ ਜਿਹੜਾ ਹੈ ਉਹ ਮੌਤ ਹੈ। ਪਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਇਹ ਭਾਵੇਂ ਬੁਢੇਪੇ ਦੇ ਵਿੱਚ ਔਗਣ ਹੈ, ਪਰ ਜੇਕਰ ਤੂੰ ਗੁਰੂ ਚਰਨਾਂ ਦੇ ਨਾਲ ਸੁਰਤ ਜੋੜ ਲਵੇ ਨਾ, ਤੇ ਫਿਰ ਤੇਰਾ ਬੁਢੇਪਾ ਜਿਹੜਾ ਹੈ ਉਹ ਵੀ ਸਬਰ ਸਕਦਾ ਹੈ। ਗੁਰਮੁਖ ਬੁੱਢੇ ਕਦੇ ਨਹੀਂ। ਜੋ ਆਪਾਂ ਸ਼ੁਰੂ ਦੇ ਵਿੱਚ ਵਿਚਾਰ ਕੀਤੀ ਸੀ ਬੁਢੇਪੇ ਦੇ ਆਰੰਭ ਦੇ ਵਿੱਚ, ਜਿਨ੍ਹਾਂ ਅੰਤਰ ਸੁਰਤ ਗਿਆਨ, ਜਿਨ੍ਹਾਂ ਦੀ ਸੁਰਤ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ, ਗੁਰੂ ਗਿਆਨ ਦੇ ਨਾਲ ਜੁੜੀ ਹੋਈ ਹੈ, ਉਹਨਾਂ ਦਾ ਉਹ ਕਦੀ ਆਤਮਿਕ ਤੌਰ ਤੇ ਫਿਰ ਬੁੱਢੇ ਕਦੀ ਨਹੀਂ ਹੁੰਦੇ। ਜਰਾ ਜੋ ਨਾ ਸਕਈ ਸੱਚ ਰਹੇ ਲਿਵ ਲਾਏ। ਸਤਿਗੁਰੂ ਮਹਾਰਾਜ ਕਹਿੰਦੇ ਜਰਾ ਬੁਢੇਪਾ ਉਹਨਾਂ ਨੂੰ ਪੋ ਨਹੀਂ ਜੀ ਸਕਦਾ। ਕਦੋਂ? ਜਦੋਂ ਉਹ ਪਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜ ਲੈ। ਤੇ ਬੁਢੇਪੇ ਦੇ ਵਿੱਚ ਇਤਿਹਾਸ ਭਰਿਆ ਪਿਆ ਹੈ। ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਨੇ ਬੁਢੇਪੇ ਦੇ ਵਿੱਚ ਗੁਰੂ ਚਰਨਾਂ ਵਿੱਚ ਜਾ ਕੇ ਆਪਣਾ ਸੀਸ ਨਿਵਾਇਆ ਸੀ 62 ਸਾਲ ਦੀ ਉਮਰ ਦੇ ਵਿੱਚ। ਤੇ ਫਿਰ ਦੱਸ ਦਿੱਤਾ ਬੁਢੇਪੇ ਵਿੱਚ ਸੇਵਾ ਵੀ ਹੋ ਸਕਦੀ ਹੈ ਜੇ ਗੁਰੂ ਚਰਨਾਂ ਦੇ ਨਾਲ ਸੁਰਤ ਜੁੜੀ ਰਹੇ। ਤੇ ਫਿਰ 74 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਮਿਲੀ, 22 ਸਾਲ ਸਿੱਖ ਕੌਮ ਦੀ ਅਗਵਾਈ ਕਰਕੇ ਦੱਸ ਦਿੱਤਾ ਬੁਢੇਪਾ ਇਵੇਂ ਸਫਲ ਹੋ ਸਕਦਾ ਹੈ। ਬੁਢੇਪਾ ਆਪਾਂ ਪਹਿਲਾਂ ਬਾਬਾ ਬੁੱਢਾ ਜੀ ਦੀ ਵੀ ਗੱਲ ਕੀਤੀ, ਉਹਨਾਂ ਨੇ ਵੀ ਆਪਣਾ ਬੁਢੇਪਾ ਸਬਰ ਲਿਆ ਗੁਰੂ ਚਰਨਾਂ ਦੇ ਵਿੱਚ ਆ ਕੇ। ਤੇ ਯਾਦ ਰੱਖਿਓ ਬੁਢੇਪਾ ਵੇਖਦੇ ਹਾਂ, ਬਾਬਾ ਦੀਪ ਸਿੰਘ ਦਾ ਵੇਖਦੇ ਹਾਂ, ਬੁਢੇਪੇ ਦੇ ਵਿੱਚ ਖੰਡਾ ਫੜ ਕੇ ਦਰਬਾਰ ਸਾਹਿਬ ਵੱਲ ਨੂੰ ਤੁਰਿਆ। ਬੁਢੇਪਾ ਵੇਖਦੇ ਹਾਂ, ਯਾਦ ਰੱਖਿਓ ਸ਼ਾਮ ਸਿੰਘ ਅਟਾਰੀ ਦਾ ਵੇਖਦੇ ਹਾਂ, ਬੁਢੇਪੇ ਦੇ ਵਿੱਚ ਅਖੀਰਲੀ ਲੜਾਈ ਲੜੀ ਤੇ ਸ਼ਹੀਦ ਹੋ ਗਿਆ, ਕਿਉਂਕਿ ਸੁਰਤ ਜਿਹੜੀ ਸੀ ਨਾ ਉਹ ਪਰਮਾਤਮਾ ਦੇ ਨਾਲ ਜੁੜੀ ਹੋਈ ਸੀ, ਗਿਆਨ ਜਿਹੜਾ ਸੀ ਉਹ ਗੁਰੂ ਦਾ ਪ੍ਰਾਪਤ ਸੀ, ਤਾਂ ਕਰਕੇ ਬੁਢੇਪਾ ਸਫਲ ਹੋ ਗਿਆ। ਬੁਢੇਪਾ ਦੇਖਣਾ ਹੈ ਭਾਈ ਮਨੀ ਸਿੰਘ ਜੀ ਦਾ ਵੇਖਦੇ ਆ, 90 ਸਾਲ ਦੀ ਉਮਰ, ਜਲਾਦ ਬੰਦ ਬੰਦ ਕੱਟਣ ਲੱਗਾ ਏ। ਤੇ ਯਾਦ ਰੱਖਿਓ ਜਲਾਦ ਨੇ ਬੰਦ ਦੀ ਜਗ੍ਹਾ ਅੰਗ ਕੱਟਣ ਲੱਗਾ ਏ। ਤੇ ਭਾਈ ਮਨੀ ਸਿੰਘ ਨੇ ਕਹਿ ਦਿੱਤਾ ਸੀ ਕਿ ਤੂੰ ਆਪਣਾ ਕਰਮ ਕਰ, ਤੂੰ ਆਪਣੇ ਮਾਲਕ ਦਾ ਹੁਕਮ ਬਜਾ ਤੇ ਮੈਂ ਆਪਣੇ ਮਾਲਕ ਦੇ ਹੁਕਮ ਦੇ ਵਿੱਚ ਹੈ। ਬੁਢੇਪਾ ਸਫਲ ਸਾਨੂੰ ਇਹ ਪਤਾ ਲੱਗਦਾ ਹੈ, ਕਿਉਂਕਿ ਭਗਤ ਜੈਦੇਵ ਜੀ ਕਹਿੰਦੇ ਨੇ, ਭਗਤ ਜੈਦੇਵ ਜੀ ਕਹਿੰਦੇ ਨੇ ਕੇਵਲ RAM ਨਾਮ ਮਨੋਰਮੰ ਬਦ ਅੰਮ੍ਰਿਤ ਤਤਮਿਅੰਗ ਨਾਦਨੋਤ ਜਸਮਰਨੇਨ ਜਨਮ ਜਰਾਦ ਮਰਨੰ ਪਿਅੰਗ। ਵੀ ਜਿਹੜਾ ਪ੍ਰਮਾਤਮਾ ਦੇ ਨਾਲ ਸੁਰਤ ਜੋੜਦਾ ਏ, ਅੰਮ੍ਰਿਤ ਰੂਪੀ ਪ੍ਰਮਾਤਮਾ ਦਾ ਨਾਮ ਮਿਲਦਾ, ਉਹਨੂੰ ਬੁਢੇਪਾ, ਉਹਨੂੰ ਮੌਤ ਕੁਝ ਵੀ ਨਹੀਂ ਪਾ ਸਕਦੀ, ਜਿਹੜਾ ਗੁਰੂ ਚਰਨਾਂ ਦੇ ਨਾਲ ਸੁਰਤ ਨੂੰ ਜੋੜ ਲੈਂਦਾ। ਸਤਿਗੁਰ ਕਿਰਪਾ ਕਰੇ ਅਸੀਂ ਸਾਰੇ ਬਚਪਨ ਵਿੱਚ ਵੀ ਬੈਠੇ ਹੋਵਾਂਗੇ, ਜਵਾਨੀ ਵੀ ਬੈਠੀ ਆ ਤੇ ਬੁਢੇਪਾ ਵੀ ਬੈਠਾ ਹੈ। ਸਤਿਗੁਰ ਦੇ ਨਾਲ ਸੁਰਤ ਜੋੜ ਕੇ ਇਹ ਤਿੰਨੇ ਅਵਸਥਾ ਨੂੰ ਸਫਲ ਕਰਕੇ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਵਿਚਾਰਾਂ ਦੀ ਸਾਂਝ ਕਰਦੇ ਹਾਂ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।